ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਆਪਣਾ ਇਹ ਕੰਮ ਨਿਬੜ ਗਿਆ, ਆਪਾਂ ਕੋਠੇ ਤੇ ਚੜ੍ਹਦੇ ਹਾਂ। ਮੰਨਿਆ, ਅੱਜ ਮਾਸੀ ਵੀ ਨਹੀਂ ਆਈ, ਗੋਹਾ ਗੂਹਾ ਮੈਨੂੰ ਸੁੱਟਣਾ ਪੈ ਗਿਆ ਸਾਰਾ। ਆ ਜਾ ਪਿੰਦਰ, ਛੁੱਟੀ ਵਾਲੇ ਦਿਨ ਇਹ ਨਹੀਂ ਹਿਲਦੇ। ਆ ਜਾ ਭੱਜਿਆ, ਪੀ ਲੈ ਪਾਣੀ, ਆ ਜਾ ਕੋਠੇ ਤੋਂ ਉਹ ਕਰ ਲਈ। ਹਜੇ ਆਪਾਂ ਬੂਟੇ ਲਾਉਣੇ ਨੇ। ਸੈਫੀ ਤਾਂ ਰੱਜ ਲਿਆ ਦੁੱਧ ਨਾਲ। ਆ ਲਿਫਾਫੇ ਇਹਨੂੰ ਵੀ ਅੱਗ ਲਾ ਕੇ ਆਉਣ ਵਾਲੀ ਹੈ। ਆ ਜਾ ਭੱਜਿਆ। ਹਾਏ ਹਾਏ ਹਾਏ, ਸੂਰਜ ਤਿੱਖਾ ਤਿੱਖਾ। ਹਾਏ, ਕੀ ਕੁਛ ਹੋਇਆ ਪਿਆ ਕੋਠੇ ਤੇ। ਸਾਨੂੰ 10 ਦਿਨ ਹੋ ਗਏ ਰੋਜ਼, ਹਾਂ, ਅੱਜ ਚੜ੍ਹਦੇ ਹਾਂ ਕੋਠੇ ਤੇ, ਸਵੇਰੇ ਚੜ੍ਹਦੇ ਹਾਂ ਤੇ ਟਾਈਮ ਹੀ ਨਹੀਂ ਲੱਗਿਆ। ਦੇਖੋ, ਇੱਧਰੋਂ ਤਾਂ ਅਸੀਂ, ਮੈਂ ਤੇ ਪਿੰਦਰ ਨੇ ਚੱਕ ਕੇ ਸਲੇਟਾਂ ਜਿਹੀਆਂ ਧਰਤੀਆਂ ਤੇ ਇੱਧਰ ਇਹਨਾਂ ਨੇ ਮਿਸਤਰੀ ਲਾਏ ਸੀ, ਸਾਰਾ ਸਮਾਨ ਇੱਧਰ ਸਿੱਟਤਾ। ਕੋਠਾ ਬਾਹਲਾ ਗਿੱਲਾ ਹੋਇਆ ਪਿਆ। ਇੱਕ ਹੁਣ ਮੀਂਹ ਬਾਹਲੇ ਪੈਂਦੇ ਨੇ, ਸੇਮ ਜਿਹੀ ਹੋਈ ਪਈ ਹੈ। ਤਾਰਾਂ ਤੂਰਾਂ, ਬੁਰਾ ਹਾਲ ਬਣਿਆ ਪਿਆ ਇੱਥੇ ਤਾਂ। ਕੀ ਕੁਛ ਚੱਕਾਂਗੇ, ਕੀ ਛੱਡਾਂਗੇ। ਚਲੋ ਜੀ, ਲਾਉਣੇ ਅੱਜ ਅੱਧਾ ਘੰਟਾ ਇੱਥੇ, ਘੰਟਾ ਲੱਗ ਜੂਗਾ ਸਾਨੂੰ। ਰੋਟੀ ਬਾਅਦ ਚੋਂ ਹੀ ਖਾਵਾਂਗੇ। ਸੈਫੀ, ਲਿਆ ਉਹਨਾਂ ਨੂੰ। ਦੇਖ ਕੀ ਕੁਛ ਹੋਇਆ ਪਿਆ। ਆ ਤਾਰ ਕਿੱਧਰ ਕਰਾਂਗੇ ਆਪਾਂ ਉਹਨਾਂ ਦੀ, ਜਿਹੜੀ ਆ ਲਾਈਟ ਵਾਲੀ ਆ, ਸਲੇਟਾਂ ਦੇ ਉੱਤੋਂ ਦੀ ਪਈ ਹੈ। ਜਾਂ ਇਹਨਾਂ ਨੂੰ ਪਈਆਂ ਰਹਿਣ ਦੋ ਨਾ। ਕੀ ਆ? ਕੀ ਆ? ਕੀ ਲੱਗਿਆ ਇੱਥੇ? ਐਂ ਕਾਹਤੋਂ ਬਣਾ ਰੱਖੇ ਨੇ ਵਾਲ? ਕੰਮ ਕਰ ਲਿਆ ਕਰੋ ਚੱਜ ਦੇ ਕੰਮ। ਲੈ ਪਹਿਲਾਂ ਉਹ ਕਰ ਵਿਊ ਖੱਬਲ ਹੀ ਬਾਹਲਾ ਹੋਇਆ ਪਿਆ ਤੇ ਡੈਡੀ ਨੂੰ ਕਹ ਦਾਤੀ ਚੱਕ ਲਿਆਊਗਾ। ਤੂੰ ਪਹਿਲਾਂ ਹੱਥਾਂ ਨਾਲ ਚੁਗ ਲਾ ਇਹਨਾਂ ਨੂੰ।
ਹੈਂ?
ਹੱਥਾਂ ਨਾਲ। ਇਹਨਾਂ ਤੇ ਆਥਣੇ ਸਪਰੇਅ ਮਾਰਦੀ ਹੈਗੀ ਕੱਖਾਂ ਵਾਲੀ ਆਪਣੇ ਕੋਲੇ। ਸਾਰਿਆਂ ਨਾਲੋਂ ਜ਼ਿਆਦਾ ਖਰਾਬ ਤਾਂ ਆਹੀ ਬਰਾਂਡਾ ਹੋਇਆ ਪਿਆ। ਇੱਧਰ ਤਾਂ ਲੋਟ ਹੈ। ਆਹ ਪਾਈਪ ਜੇ ਉੱਧਰ ਸਿੱਟ ਦਿੰਦੇ, ਚੱਕ ਕੇ ਵੇਚ ਦਾਂਗੇ। ਆਹ ਛਾਤਰੀ ਜੀ ਵੀ ਖੁਲਾ ਦੋ ਪਰਾਂ। ਕਿਹੜੇ ਹੁੰਦੇ? ਮੈਂ ਕਿਹਾ ਲੰਘਿਆ ਨਹੀਂ ਜਾਂਦਾ, ਵਿੱਚੋਂ ਵੱਜਦੇ ਆ। ਹਾਂ, ਇਹ ਠੀਕ ਆ। ਵੀ ਡਿਸ਼ ਲੱਗੀ ਹੋਈ ਆ ਨਾ।
ਡਿਸ਼ ਉਹ ਵੀ ਲੱਗੀ ਹੋਈ ਆ, ਫਿਰ ਪਤਾ ਹੀ ਲੱਗਣਾ ਵੀ।
ਪੱਕੇ ਕੰਮ ਨੇ, ਹਨਾ।
ਥੱਲੇ ਜੇ ਹੁਣ ਦੂਜਾ ਟੀਵੀ ਚਲਾਉਣਾ ਹੋਵੇ, ਚੱਲਦਾ ਪਊਗਾ।
ਕੇਬਲਦਾਰ ਤਾਂ ਤੋੜਤੀ ਉਹਦੀ ਵਿਚਾਰੇ ਦੀ।
ਕਿੱਥੇ ਤੋੜਤੀ ਉਹਦੀ?
ਹੋ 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 ਹੋ।
ਮਾਂਜਾ ਵੀ ਲਿਆਉਣ ਵਾਲਾ ਸੀ ਹਨਾ। ਕਸੁੰਬਰ ਤਾਂ ਫਿਰ ਸਪਰੇਅ ਕਰਕੇ ਇਹਨਾਂ ਦੀਆਂ ਜੜ੍ਹਾਂ ਕੱਢ ਕੇ ਦੇਵਾਂਗੇ ਨਾ, ਫੇਰ ਤਾਂ ਨਹੀਂ ਹਰੇ ਹੁੰਦੇ ਇਹ। ਮਾਂਜਾ ਫਿਰ ਕੱਲ੍ਹ ਪਰਸੋਂ ਨੂੰ ਮਾਰ ਦਾਂਗੇ, ਕੱਪੜੇ ਵੀ ਧੋਣ ਵਾਲੇ ਪਏ ਨੇ। ਫਸ ਗਿਆ ਅੱਜ ਸੰਡੇ ਨੂੰ ਮੁੰਡਾ। ਤੂੰ ਹੁਣ ਫਸਿਆ, ਸਮੀਤ ਤੜਕੇ ਦਾ ਤੀ ਵਿਚਾਰਾ। ਉਹਦਾ ਪਿਓ ਕੱਸੀ ਫੋੜਾ ਚੱਕੀ ਫਿਰੇ, ਬੱਟਲ ਭਰ ਭਰ, ਐਡੇ ਦਮ ਕੱਢਤਾ ਉਹਦਾ। ਉਹ ਸਾਫ ਅੰਦਰੋਂ ਸਾਫ ਸਫਾਈਆ ਕਰਿਆ ਹੋਊ ਬਾਹਰੋਂ। ਅੱਛਾ, ਥੋੜਾ ਥੋੜਾ ਪਾਈ।
ਅੱਲਾ ਮੋਟੇ ਮੋਟੇ ਵਾਲ ਨੇ।
ਇੰਨਾ ਉਹਦੀ ਤੇ ਡੈਡੀ ਦੀ ਵੀ ਢੂਹੀ ਦੁਖਦੀ ਐ।
ਬਸ।
ਬਸ, ਉਹ ਆ ਗਿਆ, ਸਿੱਟ ਦੂਗਾ ਜਾ ਕੇ। ਤੂੰ ਨਾ ਪੰਗੇ ਲੈ, ਆਪਣੀਆਂ ਢੂਈਆਂ ਸਾਰਿਆਂ ਦੀਆਂ ਇਹੋ ਜਿਹੀ ਨੇ। ਫੜੀ ਮੈਂ ਦੇਖਾਂ।
ਬਹਿ ਜਾ, ਚੱਕਿਆ ਤਾਂ ਮੈਥੋਂ ਨਹੀਂ ਜਾਂਦਾ, ਹਲਿਆ ਲੇਗੀ ਆਪਦੀ ਫੇਰ।
ਲੈ ਲੈ। ਕਿੱਧਰ ਦੀ ਕਰਨੇ ਨੇ ਉਹ ਢੇਰੀ? ਵਾਪਸ ਹੀ ਮਾਰੂ ਅਗਲੇ ਦੇ। ਮੈਨੂੰ ਉੱਥੇ ਜਗ੍ਹਾ ਨਹੀਂ ਪਤਾ।
ਦੂਰ ਨੇ ਖਾਸੀ।
ਉਹਨਾਂ ਦੇ ਖੜਕਾ ਉਹ ਕਹਿਣਗੇ ਆਹ ਕੀ ਹੋਈ ਜਾਂਦਾ।
ਪਰ ਸੁੱਟ ਲਿਆ
ਨਹੀਂ, ਸਿੱਟ ਲਿਆ ਕੀ, ਮੈਂ ਉੱਤੇ ਕਿਵੇਂ ਚੜੂੰ? ਮੈਂ ਕਿਹਾ ਉਹਨਾਂ ਦੀ ਆਪਣਾ ਭੰਨਦਾ।
ਕੀੜੀ।
ਸਾਰੀ ਬੇਇੱਜ਼ਤੀ ਕਰਤੀ ਮੈਂ। ਓਹੋ ਹੋ ਹੋ। ਆ ਕੱਖ ਜੇ ਇੱਥੇ ਇੱਕ ਥਾਂ ਢੇਰ ਲਾ ਦੇਣਾ, ਜਦੋਂ ਸੁੱਕ ਗਏ ਧੂੰਆਂ ਤੇ ਧਰ ਦਿਆ ਕਰਾਂਗੇ ਨਾ।
ਹੂੰ।
ਧਰ ਦਿੰਦੇ ਤਾਂ ਸੁੱਕਾ ਹੀ ਹੈ।
ਸੁੱਕਣੇ ਕੀ, ਪੱਲੀ ਚੱਕ ਲਿਓ ਪਰਾਂ, ਪਾ ਕੇ ਪੰਡ ਥੱਲੇ ਮਾਰਾਂਗੇ। ਇਹਦੇ ਖਿੰਡੀ ਜਾਣਗੇ ਫੇਰ।
ਚੱਕ ਲਿਆਉਣਾ ਭਾਈ। ਅੱਜ ਤਾਂ ਲੈ ਲਿਆ ਪਿੰਦਰ ਪੱਲੀ ਚੱਕ ਕੇ। ਮੈਂ ਪੌੜੀਆਂ ਇੰਨੇ ਵਾਰ ਕਿਵੇਂ ਚੜੂੰ?
ਆਈ ਕਿਆ ਕਰ ਲਓ।
ਸ਼ਬੀ। ਇਹਨੂੰ ਪਾ ਕੇ ਇੱਧਰ ਨੂੰ ਖਿੱਚਦੇ ਰਹੋ, ਮਾਂਜਾ ਮਾਰ।
ਉਹ ਕੱਲੀ ਫਿਰਦੀ ਆ ਥੱਲੇ, ਡੰਡੇ ਹੋ ਜਾਂਦੀ।
ਹੈਂ?
ਇੱਥੇ ਕੱਲੀ ਫਿਰਦੀ ਆ ਥੱਲੇ।
ਉਹਨੇ ਕੀ ਕਰਨਾ?
ਚਲੋ ਹੁਣ ਤਾਂ ਭੁੱਖ ਲੱਗੀ ਪਈ ਆ, ਰੋਟੀ ਖਾਂਦੇ ਹਾਂ, ਫੇਰ ਸੰਭਰਾਂਗੇ। ਹਟ ਜਾ। 10:30, 10:45 ਹੋ ਗਏ।
ਆ ਗਾਰਡ ਜਾਂ ਫੇਰ ਭੰਨ ਲਿਆ ਮੈਂ।
ਰੇਹੜੀ 'ਚ ਧਰੇਂਗਾ ਇਹ ਪੰਡ?
ਉਹ ਰੇਹੜੀ ਤੇ ਤਾਂ।
ਹੋਰ ਉਧਰ ਦਿੱਤੇ। ਬਸ ਇੱਧਰ ਦਾ ਨਹੀਂ ਪਾਉਣਾ ਹੋਰ ਕੁਛ।
ਬਸ ਆਹੀ ਨੇ।
ਓ ਹੋ ਹੋ। ਚਲੋ ਜੀ, ਟਾਈਮ 5 ਵੱਜ ਗਏ। ਸਾਨੂੰ ਨਾ 2-2:30 ਵਜੇ ਫ੍ਰੀ ਹੋਏ ਅਸੀਂ ਸਾਰੇ ਕੋਠੇ ਕੁੱਠੇ ਸਾਫ਼ ਕਰਕੇ, ਤੇ ਇੱਧਰ ਮੈਂ ਮੱਝਾਂ ਨਮਾਉਣ ਲੱਗਦੀ ਹਾਂ। ਸਰਦਾਰ ਜੀ ਮੈਨੂੰ ਲੱਗਦਾ ਬੇਲਾਂ ਲਾਉਣ ਲੱਗ ਗਏ ਅੱਜ। ਹੋਰ ਆਹ ਸੌਰੀ, ਬੇਲਾਂ ਨਹੀਂ, ਪਾਲਕ ਪੂਲਕ, ਸਰਦੀ ਵਾਲੀਆਂ ਸਬਜ਼ੀਆਂ। ਤੇ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ, ਆਪਾਂ ਨੇ ਨਵੀਂ ਚੀਜ਼ ਖਰੀਦ ਲਈ। ਆਹ ਦੇਖੋ, ਹੁਣ ਤਾਂ ਕਹਿੰਦੇ ਜਮੀ ਹੱਥ ਲਾਉਣ ਦੀ ਲੋੜ ਨਹੀਂ ਕਿਸੇ ਕੰਮ ਦੇ। ਆਪਣਾ ਆਹ ਚੁੱਲ੍ਹਾ ਜਿਹੜਾ ਖਰਾਬ ਹੋ ਗਿਆ ਸੀ, ਇਹ ਪਤਾ ਅਸੀਂ ਤਾਂ ਲਿਆਂਦਾ ਸੀਗਾ ਐਂ ਵੀ ਮੀਂਹ ਕਣੀ 'ਚ ਉਧਰ ਉਧਰ ਚੱਕ ਕੇ ਧਰਿਆ ਜਾਂਦਾ। ਸਾਨੂੰ ਤਾਂ ਮੁੜ ਕੇ ਦੂਜੇ ਚੁੱਲ੍ਹੇ ਦੋ ਲੈ ਲਏ, ਉਹ ਫੁੱਟ ਗਏ। ਉਸ ਤੋਂ ਬਾਅਦ ਅੱਜ ਆ ਗਏ ਆਪਣੇ ਕੋਲ। ਆ ਕਾਫੀ ਚਿਰ ਦਾ ਅਸੀਂ ਭਾਲਦੇ ਸੀ ਤੇ ਰਿਸ਼ਤੇਦਾਰਾਂ ਨੂੰ ਵੀ ਕਿਹਾ ਵੀ ਸਾਨੂੰ ਲੈ ਦਿਓ, ਉਹ ਕਹਿੰਦੇ ਸਾਡੇ ਕੋਲ ਤਾਂ ਆਈ ਨਹੀਂ ਮੁੜ ਕੇ। ਅਸੀਂ ਫਿਰ ਸਪੈਸ਼ਲ ਬੁਲਾਏ, ਆਹ ਲੈ ਆਂਦਾ। ਮੈਨੂੰ ਵਧੀਆ ਲੱਗਿਆ, ਠੀਕ ਲੱਗਿਆ ਇਹ। ਤੇ ਹੁਣ ਇਹਦੇ ਵਿੱਚ ਆਪਾਂ ਨਾ ਅੰਦਰ ਅੰਦਰ ਮਿੱਟੀ ਲਾਵਾਂਗੇ। ਤੇ ਹੁਣ ਤਾਂ ਮੈਂ ਵੈਸੇ ਕਾਲੇ ਛੋਲੇ ਭਿਉਂ ਰੱਖੇ ਨੇ, ਉਹਨਾਂ ਦੀ ਸਦਾ ਆਹ ਬਣਾਉਣੀ ਹੈ ਦਾਲ। ਇਹਦੇ ਵਿੱਚ ਮਿੱਟੀ ਲਵਾਵਾਂਗੇ ਆਪਾਂ, ਫੇਰ ਉਹ ਕਰਾਂਗੇ ਇਹਨੂੰ, ਫੇਰ ਚਲਾਵਾਂਗੇ ਕੰਮ। ਐਂ ਤਾਂ ਫਿਰ ਇਹ ਖਰਾਬ ਹੋ ਜਾਂਦੇ ਨੇ। ਇਹਨਾਂ ਦਾ ਥੱਲੇ ਫਰਸ਼ ਨਹੀਂ ਕਾਲਾ ਹੁੰਦਾ, ਇੱਥੋਂ ਹੀ ਸਵਾਹ ਸਵੂਹ ਪਾਈ ਜਾਂਦੀ ਹੈ। ਤੇ ਉਸ ਤੋਂ ਬਾਅਦ ਮੈਂ ਕੱਪੜੇ ਕੁੱਪੜੇ ਧੋਤੇ ਆ ਕੇ, ਮੈਨੂੰ ਤਾਂ ਆਪ ਫਿਰ ਮੈਂ ਸਿਰ ਨਹਾ ਲਈ। ਮੈਂ ਸਿਰ ਨਹਾਉਣ ਵਾਲਾ ਹੋ ਗਿਆ, ਅੰਦਰ ਤਾਂ ਹਾਂ ਪਸੀਨੋ ਪਸੀਨੀ ਹੋ ਗਏ। ਆ ਸੈਫੀ ਦੇਖੋ ਸਾਡਾ ਸਰਦਾਰ, ਇਹਨੂੰ ਐਸ਼ ਪ੍ਰਸਤੀ ਹੈ ਪੂਰੀ। ਤੇ ਇੱਧਰ ਆਪਣਾ ਸੂਟਾਂ ਦਾ ਕੰਮ ਓਕੇ ਕਰਤਾ। ਕੁਛ ਕੁ ਮੈਂ ਉੱਧਰ ਪ੍ਰੈਸ ਵਾਲੇ 'ਚ ਧਰਤੇ, ਧਰਦੀ ਹਾਂ ਮੈਂ ਪ੍ਰੈਸ ਕਰਦੀ ਹਾਂ, ਪਾਰਸਲ ਪੈਕ ਕਰਤੇ, ਕੁਛ ਦੀਆਂ ਚੁੰਨੀਆਂ ਡਾਈ ਕਰਾਉਣੀਆਂ ਨੇ ਉਹ ਅੱਡ ਕੱਢ ਤੇ। ਤੇ ਹੁਣ ਮੈਂ ਉੱਧਰੋਂ ਰਸੋਈ 'ਚ ਭਾਂਡੇ ਭੂੰਡੇ ਮਾਂਜ ਕੇ ਫੇਰ ਆਪਾਂ ਚਲਾਵਾਂਗੇ ਕੰਮ ਵੀਡੀਓ ਦਾ, ਸੂਟਾਂ ਵਾਲੀ ਦਾ। ਇੱਧਰ ਦੇਖੋ, ਵਿੱਚ ਦੀ 2:30 ਵਜੇ ਭੱਜ ਕੇ ਇਹਨਾਂ ਨੂੰ ਮੈਂ ਨੂਨ ਵਾਲੇ ਚੌਲ ਬਣਾ ਤੇ। ਵੈਸੇ ਤਾਂ ਰੋਟੀ ਵੀ ਆਟਾ ਪਿਆ ਸੀਗਾ, ਮੈਂ ਕਿਹਾ ਚਲ ਬਣਾ ਦਿੰਦੀ ਹਾਂ, ਤੇ ਬੱਚੇ ਕਹਿੰਦੇ ਅਸੀਂ ਨਮਕੀਨ ਚੌਲ ਖਾਣੇ ਨੇ। ਹੁਣ ਮੈਂ ਦੇਖੋ ਰਸੋਈ ਦਾ ਕੀ ਹਾਲ ਹੈ। ਹੁਣ ਮੈਂ ਬਰਤਨ ਸਾਫ਼ ਕਰਦੀ ਹਾਂ ਸਾਰੇ, ਫੇਰ ਮੱਝਾਂ ਕਣੀ ਜਾਊਂਗੀ। ਤੇ ਚਲੋ ਜੀ, ਹਜੇ ਸਾਡੇ ਮੈਨੂੰ ਲੱਗਦਾ ਦੋ ਬੂਟੇ ਤਾਂ ਲੈ ਗਏ ਪੇਡੇ ਚੱਕ ਕੇ ਲਾਉਣ ਵਾਲੇ, ਦੋ ਰਹਿ ਗਏ। ਤੇ ਗਰਮੀ ਵੀ ਆਥਣੇ ਜੇ ਥੋੜ੍ਹੀ ਜ਼ਿਆਦਾ ਹੋ ਜਾਂਦੀ, ਮਿੰਟ 'ਚ ਮੀਂਹ ਪੈਣ ਲੱਗ ਜਾਂਦਾ। ਭਾਦੋਂ ਸਾਰੀ ਲੰਘ ਗਈ, ਮੇਰਾ ਖਿਆਲ ਕੱਲ੍ਹ ਨੂੰ ਸੰਗਰਾਂਦ ਵੀ ਲੱਗਣੀ ਹੈ।
16 ਤਰੀਕ ਦੀ ਸੰਗਰਾਂਦ ਹੋ ਗਈ, ਅੱਜ 15 ਹੋ ਗਈ। ਤੇ ਗਰਮੀ, ਮੀਂਹ ਸਾਰਾ, ਨਾਲੇ ਮੀਂਹ ਪਈ ਗਿਆ, ਨਾਲੇ ਗਰਮੀ ਨਹੀਂ ਹਟਦੀ। ਚਲੋ ਜੀ, ਹੁਣ ਮੈਂ ਭਾਂਡੇ ਸਾਫ਼ ਕਰਕੇ ਦੋ ਸੂਟਾਂ ਤੇ ਆਪਣੇ ਪ੍ਰੈਸ ਮਾਰਨ ਵਾਲੀ ਰਹਿ ਗਈ, ਉਹ ਪਾਰਸਲ ਪੈਕ ਕਰਨਾ ਹੈਗਾ। ਤੇ ਮੈਂ ਕੋਸ਼ਿਸ਼ ਕਰਦੀ ਹਾਂ ਵੀ ਮੈਂ ਦੂਜੇ ਪੁਰਾਣੇ ਚੁੱਲ੍ਹੇ ਤੇ ਹੀ ਛੋਲੇ ਅੱਗ ਮਚਾ ਕੇ ਰਿੱਝਣੇ ਧਰਦਾ। ਤੇ ਆਪਾਂ ਬਣਾਵਾਂਗੇ ਅੱਜ ਕਾਲੇ ਛੋਲੇ, ਕਾਫੀ ਟਾਈਮ ਬਾਅਦ ਅਸੀਂ ਬਣਾ ਰਹੇ ਹਾਂ। ਮੇਰੇ ਯਾਦ ਆ ਗਿਆ, ਮੈਂ ਸਵੇਰੇ ਭਿਉਣੇ ਸੀ, ਮੈਂ ਭੁੱਲ ਗਈ, ਫਿਰ ਮੈਂ ਉਹ 2 ਕੁ ਵਜੇ ਗਰਮ ਪਾਣੀ 'ਚ ਪਾਤੇ। ਤੇ ਹੁਣ ਬਸ ਉਹਨਾਂ ਨੂੰ ਆਪਾਂ ਰਿੱਝਣੇ ਧਰ ਦਿੰਦੇ ਹਾਂ, ਜਦੋਂ ਨੂੰ ਤੜਕਾ ਲਾਵਾਂਗੇ ਉਦੋਂ ਤੱਕ ਉਹ ਰੈਡੀ ਹੋ ਜਾਊਗਾ। ਚਲੋ ਜੀ, ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਆਪਣੇ ਦੋਨੇ ਚੈਨਲਾਂ ਨੂੰ ਸਬਸਕ੍ਰਾਈਬ ਕਰੋ ਤੇ ਸਪੋਰਟ ਕਰੋ ਜੀ ਵਧੀਆ। ਸਾਰਿਆਂ ਦਾ thank you, ਧੰਨਵਾਦ ਜੀ ਆਪਣੇ ਲਾਈਵ ਤੇ ਆਉਣ ਲਈ, ਆਪਣੇ ਲਾਈਵ ਦੇਖਣ ਲਈ। ਵੱਧ ਤੋਂ ਵੱਧ ਭੈਣਾਂ ਵਰਕ ਵਾਲੇ ਸੂਟ ਰੈਡੀ ਕਰਵਾਓ ਜੀ। ਜਿਹੜੇ ਪ੍ਰਿੰਟ ਸੂਟ ਆਪਾਂ ਆਫਰ ਦੇ ਵਿੱਚ ਲਾਏ ਨੇ, ਅੱਜ ਵਾਲੇ ਲਾਈਵ ਦੇ ਵਿੱਚ ਆਪਾਂ ਨੇ ਬਰਬਰੀ ਦੇ ਸੂਟ ਵੀ ਆਫਰ ਦੇ ਵਿੱਚ ਲਾਤੇ, ਉਹਦਾ ਤੁਸੀਂ ਲਾਹਾ ਲੈ ਸਕਦੇ ਹੋ। ਉਹਦਾ ਆਫਰ ਰਹੂਗਾ ਜੀ ਕੱਲ੍ਹ ਰਾਤ ਦੇ ਤੁਹਾਨੂੰ 17 ਤਰੀਕ ਦੇ ਰਾਤ ਦੇ 9 ਵਜੇ ਤੱਕ, ਉਸ ਤੋਂ ਬਾਅਦ ਆਫਰ ਨਹੀਂ ਰਹਿਣਾ। ਜੋ ਵੀ ਪਸੰਦ ਹੈ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।